jalandhar ਵਿੱਚ ਭਾਜਪਾ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਦੇ ਘਰ ਦੇ ਬਾਹਰ ਕਿਸਾਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਦਿੱਤਾ ਗਿਆ। ਤੁਹਾਨੂੰ ਦੱਸ ਦਈਏ, ਪੂਰੇ ਪੰਜਾਬ ਭਰ ਦੇ ਵਿੱਚ ਅੱਜ ਸੰਯੁਕਤ ਕਿਸਾਨ ਮੋਰਚਾ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਸੀ ਕਿ ਭਾਜਪਾ ਦੇ ਜਿੰਨੇ ਵੀ ਉਮੀਦਵਾਰ ਨੇ, ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਦੇ ਉੱਤੇ ਉਮੀਦਵਾਰਾਂ ਦੇ ਘਰਾਂ ਦਾ ਘਿਰਾਓ ਕੀਤਾ ਜਾਏਗਾ, ਜਿਸ ਦੇ ਚੱਲਦਿਆਂ ਅੱਜ ਸੁਸ਼ੀਲ ਕੁਮਾਰ ਰਿੰਕੂ ਦੇ ਘਰ ਦਾ ਵੀ ਘਿਰਾਓ ਕੀਤਾ ਗਿਆ। ਪੁਲਿਸ ਦੇ ਵੱਲੋਂ ਘਰ ਨੂੰ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਕਿਸਾਨਾਂ ਨੂੰ ਜਦੋਂ ਅੱਗੇ ਵਧਣ ਨਾ ਦਿੱਤਾ ਗਿਆ ਤਾਂ ਉਹਨਾਂ ਨੇ ਰਿੰਕੂ ਦੇ ਘਰ ਤੋਂ ਕਰੀਬ 20 ਮੀਟਰ ਦੀ ਦੂਰੀ ਦੇ ਉੱਤੇ ਟੈਂਟ ਲਗਾ ਕੇ, ਮੈਟ ਵਿਛਾ ਕੇ ਹੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਦੁਪਹਿਰੇ 2 ਵਜੇ ਤੋਂ ਕਰੀਬ ਕਿਸਾਨ ਧਰਨੇ ਵਾਲੀ ਜਗ੍ਹਾ ਦੇ ਉੱਤੇ ਲੰਗਰ ਲਗਾ ਕੇ ਬੈਠੇ ਸਨ। ਬਾਅਦ ਵਿੱਚ ਭਾਜਪਾ ਅਤੇ ਪੀਐਮ ਮੋਦੀ ਦੇ ਖਿਲਾਫ ਇਹਨਾਂ ਦੇ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ ਹੈ। ਕਿਸਾਨਾਂ ਦਾ ਕਹਿਣਾ ਕਿ ਉਹ ਆਪਣੇ ਹੱਕਾਂ ਦੇ ਕਰਕੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਸਰਕਾਰ ਜੇਕਰ ਉਹਨਾਂ ਦੀਆਂ ਮੰਗਾਂ ਮੰਨ ਲੈਂਦੀ ਹੈ ਤਾਂ ਉਹਨਾਂ ਨੂੰ ਧਰਨੇ ਲਗਾਉਣ ਦੀ ਵੀ ਕੋਈ ਜ਼ਰੂਰਤ ਨਹੀਂ ਹੈ। ਇਸ ਸੰਬੰਧੀ ਕਿਸਾਨ ਆਗੂ ਹੋਰ ਕੀ ਕੁਝ ਬੋਲੇ ਨੇ, ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਬਿਊਰੋ ਰਿਪੋਰਟ, The Air TV ਅਤੇ ਪੰਜਾਬ ਹਰਿਆਣਾ ਲਾਈਵ।
ਦੇਖੋ ਜੀ, ਐਮਐਸਪੀ ਜਿਹੜੀ ਆ, ਸਵਾਮੀਨਾਥਨ ਡਾਕਟਰ ਕਮਿਸ਼ਨ ਦੀ ਰਿਪੋਰਟ ਆ ਜਿਹੜੀ, ਇਹ ਭਾਜਪਾ ਦਾ ਹੀ ਜਿਹੜਾ ਵਾ ਮੈਨੀਫੈਸਟੋ ਆ ਵੀ ਜਦੋਂ ਸਾਡੀ ਸਰਕਾਰ ਆਊਗਾ, ਮੋਦੀ ਜੀ ਨੇ ਕਿਹਾ ਸੀ ਵੀ ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ ਤੇ ਐਮਐਸਪੀ ਦਾ ਜਿਹੜਾ ਗਰੰਟਰ ਉਹ ਕਾਨੂੰਨ ਦਿੱਤਾ ਜਾਊਗਾ। ਪਰ 10 ਸਾਲ ਬੀਤਣ ਦੇ ਬਾਵਜੂਦ ਵੀ, ਉਸ ਤੋਂ ਬਾਅਦ 2020 ਤੇ 21 ਦੇ ਵਿੱਚ ਅੰਦੋਲਨ ਚੱਲਿਆ, ਜਦੋਂ ਕਾਲੇ ਕਾਨੂੰਨ ਆਏ ਆ, ਉਹਦੇ ਵਿੱਚ ਮੋਦੀ ਜੀ ਨੇ ਇਹ ਗੱਲ ਮੰਨੀ, ਭਾਜਪਾ ਦੀ ਸਰਕਾਰ ਨੇ ਚੌਂ ਮੰਗਾਂ ਤੇ ਜਿਹੜੀ ਉਹ ਸਹਿਮਤੀ ਬਣੀ, ਕਾਲੇ ਕਾਨੂੰਨ ਤਾਂ ਜਿਹੜੇ ਵਾਪਸ ਚਲੇ ਗਏ, ਵੀ ਐਮਐਸਪੀ ਦਾ ਗਰੰਟਰ ਕਾਨੂੰਨ ਬਣਾਇਆ ਜਾਊਗਾ, ਬਿਜਲੀ ਸੋਧ ਬਿੱਲ ਜਿਹੜਾ ਵਾ ਉਹ ਰੱਦ ਕੀਤਾ ਜਾਊਗਾ ਜੋ 2003 ਦੇ ਵਿੱਚ ਨਿੱਜੀਕਰਨ ਹੋਇਆ ਸੀਗਾ, ਔਰ ਦੇਸ਼ ਦੇ ਵਿੱਚ ਜਿੰਨੇ ਵੀ ਕਿਸਾਨਾਂ ਮਜ਼ਦੂਰਾਂ ਦੇ ਪਰਚੇ ਆ ਉਹ ਰੱਦ ਕੀਤੇ ਜਾਣਗੇ। ਉਹਦੇ ਨਾਲ ਨਾਲ ਸਾਡੇ ਯੂਪੀ ਦੇ ਵਿੱਚ ਲਖੀਮਪੁਰ ਖੀਰੀ ਦੇ ਵਿੱਚ ਤਿੰਨ ਕਿਸਾਨ, ਇੱਕ ਪੱਤਰਕਾਰ ਵੀਰ ਜਿਹੜਾ ਉਹ ਦਰੜ ਕੇ ਅਜੇ ਮਿਸ਼ਰਾ ਟੈਣੀ ਨੇ ਜਿਹੜਾ ਮਾਰਿਆ ਵਾ, ਉਹਦਾ ਇਨਸਾਫ ਦਿੱਤਾ ਜਾਊਗਾ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕੀਤਾ ਜਾਊਗਾ। ਇਹ ਸਾਰੀਆਂ ਚੀਜ਼ਾਂ ਤੋਂ ਮੋਦੀ ਸਰਕਾਰ ਜਿਹੜੀ ਮੁੱਕਰ ਗਈ ਔਰ ਅਸੀਂ 13 ਫਰਵਰੀ ਤੋਂ ਜਿਹੜਾ ਵਾ ਉਹ ਦਿੱਲੀ ਅੰਦੋਲਨ 2 ਜਿਹੜਾ ਸ਼ੁਰੂ ਹੋਇਆ, ਸਾਨੂੰ ਹਰਿਆਣੇ ਦੇ ਬਾਰਡਰਾਂ ਤੇ ਡੱਕਿਆ ਗਿਆ, ਕਿੱਲ ਗੱਡੇ ਗਏ, ਕੰਧਾਂ ਕੀਤੀਆਂ ਗਈਆਂ, ਸਾਡਾ ਲੋਕਤੰਤਰੀ ਜਿਹੜਾ ਹੱਕ ਉਹਨੂੰ ਖੋਹਿਆ ਗਿਆ। ਔਰ ਲੋਕਤੰਤਰੀ ਜਿੱਥੇ ਹੱਕ ਖੋਹਿਆ ਗਿਆ, ਉੱਥੇ ਸਾਨੂੰ ਸਿੱਧੀਆਂ ਗੋਲੀਆਂ ਮਾਰੀਆਂ ਗਈਆਂ। ਸਾਡਾ 21 ਸਾਲ ਦਾ ਨੌਜਵਾਨ ਆ, ਪਿੱਛੇ ਪੋਸਟਰ ਲੱਗਾ, ਸ਼ੁਭਕਰਨ ਸਿੰਘ, ਭਾਜਪਾ ਦੀ ਸਰਕਾਰ ਨੇ, ਭਾਜਪਾ ਦੇ ਗੁੰਡਿਆਂ ਨੇ ਜਿਹੜਾ ਵਾ ਉਹ ਸ਼ਹੀਦ ਕੀਤਾ। ਉਹਦੇ ਨਾਲ ਨਾਲ ਸਾਡੇ 400 ਕਿਸਾਨ ਜਿਹੜੇ ਉਹ ਫੱਟੜ ਹੋਏ, ਜਿਨ੍ਹਾਂ ਦੀਆਂ ਲੱਤਾਂ ਬਾਹਾਂ ਤੋੜੀਆਂ ਗਈਆਂ, ਛੱਲੀਆਂ ਵਾਂਗੂ ਕੁੱਟੇ ਗਏ, ਅੱਖਾਂ ਜਿਹੜੀਆਂ ਚਲੇ ਗਈਆਂ ਔਰ ਦਰਜਨਾਂ ਤੋਂ ਵੱਧ ਜਿਹੜੇ ਉਹ ਸ਼ਹੀਦ ਹੋ ਚੁੱਕੇ ਆ। ਔਰ ਮੋਦੀ ਸਰਕਾਰ ਦੁਬਾਰਾ ਫੇਰ ਜਿਹੜੀ ਆ ਇਹ ਕਹਿ ਰਹੀ ਆ, ਜਿਹੜੀ ਕਿਸਾਨਾਂ ਮਜ਼ਦੂਰਾਂ ਦੀ ਕਾਤਲ ਆ, ਜਿਹਨੇ ਕਿਸਾਨਾਂ ਮਜ਼ਦੂਰਾਂ ਦੀ ਕਾਤਲ ਆ, ਘੱਟ ਗਿਣਤੀਆਂ ਦੀ ਕਾਤਲ ਆ, ਉਹ ਦੁਬਾਰਾ ਕਹਿ ਰਹੀ ਆ ਕਿ ਅਸੀਂ ਸੱਤਾ ਦੇ ਵਿੱਚ ਆਵਾਂਗੇ, 400 ਸੀਟ ਜਿਹੜੀ ਉਹ ਪਾਰ ਕਰਾਂਗੇ। ਪਰ ਅਸੀਂ ਕਹਿਣਾ ਚਾਹੁੰਦੇ ਆ, ਮੋਦੀ ਜੀ, ਤੁਸੀਂ ਸੱਤਾ ਤੋਂ ਬਾਹਰ ਜੋ। ਇਸ ਕਰਕੇ ਇਹ ਅਸੀਂ ਜਿਹੜਾ ਵਾ ਜਥੇਬੰਦੀ ਦੇ ਦੋਵਾਂ ਫੋਰਮਾਂ ਨੇ ਜਿਹੜਾ ਫੈਸਲਾ ਲਿਆ ਕਿਸਾਨ ਮਜ਼ਦੂਰ ਮੋਰਚਾ ਤੇ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਨੇ ਵੀ ਜਿਹੜੇ ਆ 28 ਤਰੀਕ ਨੂੰ ਜਿੰਨੇ ਵੀ ਭਾਜਪਾ ਦੇ ਐਮਪੀ ਆ ਹਰਿਆਣੇ ਦੇ ਵਿੱਚ, ਪੰਜਾਬ ਦੇ ਵਿੱਚ, ਸਾਰਿਆਂ ਦੇ ਘਰਾਂ ਦਾ ਜਿਹੜਾ ਘਿਰਾਓ ਕੀਤਾ ਜਾਊਗਾ ਤੇ ਆਪਣਾ ਜਿਹੜਾ ਮੰਗ ਪੱਤਰ ਇਹਨਾਂ ਨੂੰ ਦਿੱਤਾ ਜਾਊਗਾ। ਉਹ ਅੱਜ ਅਸੀਂ ਮੰਗ ਪੱਤਰ ਦੇਣ ਆਏ ਆ ਔਰ ਇੱਥੇ ਇਹਨਾਂ ਦਾ ਘਿਰਾਓ ਕੀਤਾ।
ਜੇ ਤੁਹਾਡੇ ਮੰਗ ਪੱਤਰ ਲੈ ਕੇ ਕੋਈ ਐਕਸ਼ਨ ਨਹੀਂ ਲਿੱਤਾ ਜਾਂਦਾ, ਤੁਹਾਡਾ ਅਗਲੀ ਰਣਨੀਤੀ ਕੀ ਹੋਵੇਗੀ?
ਦੇਖੋ ਜੀ, ਸਾਡਾ ਮੋਰਚਾ ਚੱਲ ਰਿਹਾ ਵਾ, ਅਸੀਂ ਲੰਬੀ ਲੜਾਈ ਲੜ ਰਹੇ ਹਾਂ। ਇਸ ਕਰਕੇ ਅੱਜ ਅਸੀਂ ਇਹਨਾਂ ਨੂੰ ਚੇਤਾ ਕਰਾਉਣਾ ਆ ਦੁਬਾਰਾ ਫੇਰ ਵੀ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਜੋ, ਵਾਅਦੇ ਕਰਦੇ ਜੋ, ਪਰ ਜਿਹੜੇ ਪਹਿਲੇ ਵਾਅਦੇ ਕੀਤੇ ਆ, ਕੀ ਉਹ ਤੁਸੀਂ ਨਿਭਾਏ ਆ, ਉਹ ਵਫਾ ਕੀਤੇ ਆ? ਉਹ ਇਹਨਾਂ ਨੂੰ ਚੇਤਾ ਕਰਾਉਣਾ ਆ ਕਿਉਂਕਿ ਇਹਨਾਂ ਨੂੰ ਭੁੱਲਣ ਦੀ ਆਦਤ ਆ।
ਕੀ ਨਾਮ ਜੀ ਆਪਣਾ?
ਮੈਂ ਸਲਵਿੰਦਰ ਸਿੰਘ ਜਾਨੀਆਂ, ਕਿਸਾਨ ਮਜ਼ਦੂਰ ਸੰਘਰਸ਼ ਸੂਬਾ ਕੋਰ ਕਮੇਟੀ ਦਾ ਮੈਂਬਰ ਹਾਂ।
ਅੱਜ ਸੁਸ਼ੀਲ ਰਿੰਕੂ ਦੇ ਘਰ ਧਰਨਾ ਦਿੱਤਾ ਜਾ ਰਿਹਾ ਹੈ, ਕੀ ਕਾਰਨ ਹੈ?
ਦੇਖੋ ਜੀ, ਅੱਜ ਜਿਹੜੇ ਭਾਜਪਾ ਦੇ ਉਮੀਦਵਾਰ ਆ ਸੁਸ਼ੀਲ ਰਿੰਕੂ ਜੀ ਜਿਹੜੇ ਆ ਜਲੰਧਰ ਤੋਂ, ਅਸੀਂ ਜਲੰਧਰ 'ਚ ਬੈਠੇ ਆ। ਉੱਦਾਂ ਪੰਜਾਬ 'ਚ, ਹਰਿਆਣੇ 'ਚ ਸਾਰੀਆਂ ਜਗ੍ਹਾ ਦੇ ਜਿੰਨੇ ਵੀ ਭਾਜਪਾ ਦੇ ਉਮੀਦਵਾਰ ਆ, ਉਹਨਾਂ ਦੇ ਘਰਾਂ ਦੇ ਅਗਾੜੀ, ਦਫ਼ਤਰਾਂ ਦੇ ਅਗਾੜੀ ਜਿਹੜੇ ਉਹ ਧਰਨੇ ਲੱਗੇ ਆ। ਵੀ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਵਾ, ਆ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਵਾ, ਉਹ ਜਿਹੜੀਆਂ ਮੋਦੀ ਸਾਹਿਬ ਨੇ ਲਾਗੂ ਨਹੀਂ ਕੀਤੀਆਂ, ਉਹਦੇ ਵਾਸਤੇ ਵੀ ਜਿਹੜੀਆਂ ਆ 12 ਮੰਗਾਂ ਵਾ, ਚਾਹੇ ਐਮਐਸਪੀ ਉਹਨੇ ਦਿੱਤਾ ਹੈ ਨਾ, ਵੀ ਗੁਰਪੁਰਬ ਤੇ ਪੰਜਾਬੀਆਂ ਨੂੰ ਵਧਾਈ ਵੀ ਦਿੱਤੀ ਸੀ, ਵੀ ਨਾਲ ਉਹਨੇ ਆਖਿਆ ਪੰਜਾਬੀਆਂ ਨੂੰ ਜਿਹੜਾ ਤੋਹਫਾ ਦਿੰਦੇ ਆ ਤੇ ਕਿਸਾਨਾਂ ਮਿੱਤਰਾਂ ਜਿਹੜੇ ਕਾਲੇ ਕਾਨੂੰਨ ਬਣੇ ਉਹ 20 ਦੇ ਵਿੱਚ 21 ਦੇ ਵਿੱਚ ਆਖੇ ਰੱਦ ਕਰਦਾ, ਵੀ ਐਮਐਸਪੀ ਜਿਹੜੀ ਕਿਸਾਨਾਂ ਮਿੱਤਰਾਂ ਨੂੰ ਫਸਲਾਂ ਤੇ ਮਿਲੂ। ਨਾਲ ਉਹਨੇ ਕਿਹਾ ਯੂਪੀ ਚ ਖੀਵੀ ਚ ਜਿਹੜੇ ਚਾਰ ਕਿਸਾਨ ਮਜ਼ਦੂਰ ਤੇ ਇੱਕ ਪੱਤਰਕਾਰ ਵੀਰ ਜਿਹੜੇ ਸ਼ਹੀਦ ਹੋ ਗਏ ਆ, ਉਹਨਾਂ ਨੂੰ ਇਨਸਾਫ ਮਿਲੂਗਾ ਤੇ ਉਹਨਾਂ ਨੂੰ ਜਿਹੜਾ ਵਾ ਅਜੇ ਮਿਸ਼ਰੇ ਨੂੰ ਸਜ਼ਾ ਮਿਲੂ। ਪਰ ਅਜੇ ਮਿਸ਼ਰੇ ਹੋਣਾਂ ਨੂੰ ਜਿਹੜਾ ਮੋਦੀ ਸਾਹਿਬ ਨੇ ਆ ਉਹ ਟਿਕਟਾਂ ਦੇ ਕੇ ਉਹਨਾਂ ਨੂੰ ਨਵਾਜਿਆ ਵਾ ਤੇ ਜਿਹੜੇ ਸ਼ਹੀਦ ਕਰਦੇ ਆ ਉਹਨਾਂ ਨੂੰ ਇਨਸਾਫ ਹਲੇ ਕੋਈ ਨਿਆਂ ਹੀ ਨਹੀਂਗਾ। ਉਹਦੇ ਨਾਲ ਹੀ ਜਿਹੜਾ ਆਖਿਆ ਵੀ ਜਿਹੜੇ 750 ਤੋਂ ਉੱਪਰ ਦਿੱਲੀ ਜਿਹੜੇ ਸ਼ਹੀਦ ਹੋ ਗਏ ਆ, ਉਹਨਾਂ ਨੂੰ ਇਨਸਾਫ ਮਿਲੂਗਾ ਤੇ ਪਰਿਵਾਰਾਂ ਨੂੰ ਜਿਹੜਾ ਰੁਜ਼ਗਾਰ ਮਿਲੂਗਾ। ਪਰ ਅਜੇ ਤੱਕ ਜਿਹੜਾ 750 ਤੋਂ ਉੱਪਰ ਸ਼ਹੀਦ ਹੋਇਆ ਨਾ ਉਹਨਾਂ ਨੂੰ ਮਿਲਿਆ। ਫਿਰ ਜਿਹੜੀਆਂ ਮੰਨੀਆਂ ਮੰਗਾਂ ਸੀ ਉਹਨੂੰ ਲਾਗੂ ਕਰਵਾਉਣ ਵਾਸਤੇ ਜਿਹੜਾ ਵਾ ਉਹ 13 ਫਰਵਰੀ 24 ਨੂੰ ਅਸੀਂ ਦਿੱਲੀ ਨੂੰ ਚੱਲੇ ਹਾਂ, ਪਰ ਭਾਜਪਾ ਸਰਕਾਰ ਨੇ ਸ਼ੰਭੂ ਵਾਲੇ ਬਾਰਡਰ ਤੇ, ਖਨੌਰੀ ਤੇ ਡੱਬਵਾਲੀ ਦੇ ਕਿਸਾਨਾਂ ਮਿੱਤਰਾਂ ਨੂੰ ਰੋਕ ਕੇ ਉਹਨਾਂ ਦੇ ਅੱਥਰੂ ਗੈਸ ਸੁੱਟੇ ਗਏ, ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ ਰਬੜ ਦੀਆਂ, ਉਹਨਾਂ ਦੇ ਪਿੱਤਲ ਦੀਆਂ ਗੋਲੀਆਂ ਚਲਾ ਕੇ ਜਿਹੜੇ ਸ਼ੁਭਕਰਨ ਵੀਰ ਵਰਗੇ ਸ਼ਹੀਦ ਕੀਤੇ ਗਏ ਤੇ 400 ਤੋਂ ਉੱਪਰ ਜਿਹੜਾ ਵਾ ਉਹ ਫੱਟੜ ਕਿਸਾਨ ਮਜ਼ਦੂਰ ਗਏ।
ਤੁਸੀਂ ਅੰਦਰ ਮੰਗ ਪੱਤਰ ਦੇਣ ਗਏ ਸੀ, ਕੀ ਉਹਨਾਂ ਨੇ ਤੁਹਾਡੇ ਨਾਲ ਗੱਲਬਾਤ ਕੋਈ ਕੀਤੀ?
ਦੇਖੋ, ਅਸੀਂ ਗੱਲਬਾਤ ਕਰਨ ਗਏ ਹਾਂ। ਸੁਸ਼ੀਲ ਰਿੰਕੂ ਜੀ ਆਪ ਹੈ ਨਹੀਂ, ਉਹਨਾਂ ਦੇ ਧਰਮ ਪਤਨੀ ਜੀ ਸੀ। ਉਹਨਾਂ ਨੇ ਵੇਖੋ ਮੈਡਮ ਜੀ ਨੇ ਗੱਲਬਾਤ ਕੀਤੀ ਆ, ਸ਼ਾਇਦ ਉਹਦੇ ਵੀ ਰਿੰਕੂ ਜੀ ਨਾਲ ਗੱਲ ਕਰਦੇ ਅਸੀਂ, ਜੇ ਆ ਗਏ ਤੇ ਉਹ ਇੱਥੇ ਆਣ ਕੇ ਤੁਹਾਡੇ ਨਾਲ ਗੱਲਬਾਤ ਕਰਦੇ ਆ। ਜੇ ਕਰਨਗੇ ਤੇ ਚੰਗੀ ਗੱਲ। ਵੇਖੋ, ਸਾਡਾ ਜਿਹੜੇ ਸ਼ੁਭਕਰਨ ਵੀਰ ਵਰਗੇ ਜਿਹੜੇ ਸ਼ਹੀਦ ਕੀਤੇ ਗਏ, ਸਾਨੂੰ ਦੱਸਿਆ ਜਾਵੇ ਉਹਨਾਂ ਦਾ ਕਸੂਰ ਕੀ ਆ। ਆ ਨਵਨੀਤ ਆ ਜਿਹੜਾ ਵਾਟਰ ਕੈਨਨ ਵਾਲਾ ਹਰਿਆਣੇ 'ਚ ਆ, ਤਿੰਨ ਉਹਦੇ ਸਾਥੀ ਫੜੇ ਆ, ਉਹਨਾਂ ਦਾ ਕੀ ਕਸੂਰ ਆ?
307 ਲਾ ਕੇ ਜੇਲ੍ਹਾਂ ਦੇ ਅੰਦਰ ਡੱਕੇ ਆ। ਅਸੀਂ ਇਹਨਾਂ ਚੀਜ਼ਾਂ ਦੇ ਪੁੱਛਣਾ ਹੈ ਵੀ ਉਹਨਾਂ ਦਾ ਕਸੂਰ ਕੀ ਆ, ਜਿਹੜਾ ਲੋਕਾਂ ਦੇ ਪਰਚੇ ਨਜਾਇਜ਼ ਕੀਤੇ ਗਏ ਆ। ਸਰਕਾਰ ਨੇ ਕਿਹਾ ਮੈਂ ਰੱਦ ਕਰੂੰ, ਅਜੇ ਤੱਕ ਉਸੇ ਤਰ੍ਹਾਂ ਉਸੇ ਤਰ੍ਹਾਂ ਪਏ ਆ। ਅਸੀਂ ਆਨੇ ਵੀ ਉਹਨਾਂ ਦਾ ਕੀ ਕਸੂਰ ਆ। ਆ ਜਿਹੜਾ ਹੰਸਰਾਜ ਜੀ ਆ, ਹੰਸਰਾਜ ਜੀ ਬੋਲੇ ਸੀ ਵੀ ਜਿਹੜੇ ਆ ਕਿਸਾਨ ਮਜ਼ਦੂਰ ਆ, ਇਹਨਾਂ ਨੂੰ ਮੈਂ 2 ਤੋਂ ਮਗਰੋਂ ਜਿਹੜਾ ਮੈਂ ਵੇਖੂਗਾ। ਰਵਨੀਤ ਬਿੱਟੂ ਜੀ ਬੋਲੇ ਸੀ ਵੀ ਅਸੀਂ ਜਿਹੜੇ ਆ ਜਦੋਂ ਚੋਣਾਂ ਤੋਂ ਬਾਅਦ 4 ਤੋਂ ਮਗਰੋਂ ਜਿਹੜੇ ਕਿਸਾਨਾਂ ਮਜ਼ਦੂਰਾਂ ਦੀਆਂ ਅਸੀਂ ਫੋਟੋਆਂ ਖਿੱਚ ਲਈਆਂ, ਇਹਨਾਂ ਦੇ ਪਰਚੇ ਕਰਾਂਗੇ, ਡਿਬਰੂਗੜ੍ਹ ਘੱਲਾਂਗੇ। ਇਸ ਕਰਕੇ 28 ਤਰੀਕ ਨੂੰ ਦੋਨਾਂ ਫੋਰਮਾਂ ਦੀ ਮੀਟਿੰਗ ਹੋ ਕੇ ਆਇਆ ਸੀ ਵੀ ਜਿਹੜੇ ਭਾਜਪਾ ਦੇ ਉਮੀਦਵਾਰ ਆ ਪੰਜਾਬ ਹਰਿਆਣੇ 'ਚ, ਸਾਰਿਆਂ ਦੇ ਘਰਾਂ ਦੇ ਅੱਗੇ ਜਾਣਾ ਵਾ ਵੀ ਜਿਹੜੇ ਬਿੱਟੂ ਵਰਗੇ ਬੋਲਦੇ ਆ ਵੀ ਡਿਬਰੂਗੜ੍ਹ ਘੱਲਣੇ ਆ, ਤੁਹਾਡੀਆਂ ਫੋਟੋਆਂ ਲੈ ਲਈਆਂ। ਇਸ ਕਰਕੇ ਜਿਹੜਾ ਵਾ ਸਾਰੇ ਸਾਰੇ ਜਲੰਧਰ ਵੀ ਇਸ ਕਰਕੇ ਧਰਨਾ ਲਾਉਣਾ ਹੈ।
ਜੇ ਤੁਹਾਡੀ ਮੰਗ ਨਹੀਂ ਮੰਨੀ ਜਾਂਦੀ ਹੈ, ਤੁਹਾਡਾ ਅਗਲੀ ਰਣਨੀਤੀ ਕੀ ਹੋਵੇਗੀ?
ਦੇਖੋ, ਅੱਜ ਦਾ ਟਾਈਮ ਆ, ਧਰਨਾ ਅੱਜ ਦੀ ਦਿਹਾੜੀ ਦਾ ਹੀ ਆ, ਇੱਕ ਦਿਨ ਦਾ ਹੀ। ਸਾਡਾ ਜਿਹੜਾ ਸ਼ੰਭੂ ਦੇ ਵੀ ਚੱਲਦਾ, ਖਨੌਰੀ ਵੀ ਚੱਲਦਾ, ਦਾਬਾ ਦੇ ਵੀ ਚੱਲਦਾ, ਸਾਡੇ ਉੱਥੇ ਧਰਨਾ ਚੱਲਦਾ ਵਾ। ਉਹ ਲਗਾਤਾਰ ਜਿੰਨਾ ਚਿਰ ਮੰਗਾਂ ਮੰਨੀਆਂ ਨਹੀਂ ਜਾਂਦੀਆਂ, ਓਨਾ ਚਿਰ ਲਗਾਤਾਰ ਚੱਲੂਗਾ, ਇਹਨੂੰ ਵਧੂਗਾ, ਘਟਦਾ ਨਹੀਂ।